ਆਹ ਦੇ ਗੱਡੀ, ਗੱਡੀ ਜਾਂਦੀ ਏ ਛਲਾਂਗਾਂ ਮਾਰਦੀ। ਮਾੜਾ ਰੌਲਾ ਜਿਹਾ ਪਾ ਲਓ, ਮਾੜਾ ਰੌਲਾ ਜਿਹਾ ਪਾ ਲਓ।
ਸਾਡੀ ਫਲ ਕਿੱਦਾਂ ਲੱਗਦੀ?
ਇਹ ਹੈ ਜੀ ਸਾਡਾ, ਦੇਖੋ ਜੀ ਕਿੰਨਾ ਵਧੀਆ ਸੀਨ ਆ। ਰਿਕਸ਼ੇ 'ਚ ਨਿਆਣੇ ਜਾ ਰਹੇ ਸਾਰੇ। ਹੁਣ ਗੱਡੀ ਸਾਡੀ ਫਸ ਗਈ ਹੈ ਜੀ, ਹੁਣ ਧੱਕਾ ਲਾਉਣ ਲੱਗ ਪਏ। ਇਹ ਰਿਕਸ਼ਾ ਜਾ ਰਿਹਾ। ਕਿੰਨਾ ਵਧੀਆ ਸੀਨ ਆ ਦੇਖੋ।
ਗੱਡੀ ਨਿਕਲ ਗਈ, ਗੱਡੀ ਨਿਕਲ ਗਈ, ਗੱਡੀ ਨਿਕਲ ਗਈ।
ਆਓ ਜੀ, ਪੇਂਡੂ ਮਾਹੌਲ ਦੇਖ ਲਓ, ਅਸੀਂ ਪੱਠੇ ਲੈ ਕੇ ਆ ਰਹੇ ਹਾਂ। ਇਹ ਸਾਰੇ ਸੇਵਾਦਾਰ ਆ। ਬੜਾ ਹਰਿਆਲੀ ਆ ਸਾਰੇ ਪਾਸੇ ਦੇਖੋ।
ਟਰਾਲੀ ਬੈਠੇ ਆ ਮੁੰਡਾ। ਟਰਾਲੀ ਤੇ ਨਹੀਂ, ਨਿੰਜਾ
ਆ ਪਿੱਛੇ ਜਨਤਾ ਬੈਠੀ ਆ। ਅਸੀਂ ਪੱਠੇ ਲੈ ਕੇ ਆਏ। ਇਹ ਸਾਡਾ ਕਲੀਨਰ ਆ। ਕਲੀਨਰ ਸਾਹਿਬ, ਕਲੀਨਰ ਸਾਹਿਬ, ਕਿੱਦਾਂ ਲੱਗਦਾ?
ਵਧੀਆ।
ਅੱਛਾ।
ਤਾਜ਼ੀ ਤਾਜ਼ੀ ਹਵਾ।
ਇਹ ਮਗਰ ਸਾਰੀ ਸੈਨਾ। ਇਹ ਸਾਡਾ ਰਿਕਸ਼ਾ। ਦੋ ਬੰਦੇ ਪਿੱਛੇ ਧੱਕਾ ਲਾ ਰਹੇ ਆ। ਰਸਤਾ ਥੋੜਾ ਖਰਾਬ ਸੀ। ਆ ਦੇਖੋ ਜੀ, ਕਿੰਨਾ ਵਧੀਆ ਪੇਂਡੂ ਮਾਹੌਲ ਆ ਸਾਡਾ ਪਿੰਡ ਮਹਿੰਦੀਪੁਰ।
ਭਈਆ ਨੂੰ ਵੀ ਭੇਜੋ।
ਇੱਧਰਲੇ ਪਾਸੇ ਹਰਿਆਲੀ, ਖੇਤ ਵਾਹੇ ਹੋਏ ਆ। ਇਹ ਹੈ ਜੀ ਸਾਡਾ ਪਿੰਡ ਮਹਿੰਦੀਪੁਰ। ਉਹ ਨਾਲ ਦੀ ਜਗ੍ਹਾ ਆ ਤੇ ਇੱਧਰ ਬਾਈਪਾਸ, ਇੱਧਰ ਝੋਨਾ ਲਾਇਆ ਹੋਇਆ। ਇਹ ਸਾਡੇ ਪਿੰਡ ਦਾ ਮਾਹੌਲ ਆ। ਆਹ ਬੱਚੇ ਸਾਰੇ ਪੱਠੇ ਲੈ ਕੇ ਅਸੀਂ ਆ ਰਹੇ ਹਾਂ। ਇਹ ਸਾਡਾ ਹੈਗਾ ਰਿਕਸ਼ਾ, ਇਹਨੂੰ ਪੰਜਾਬੀ ਚ ਕਹਿੰਦੇ ਰੇਹੜਾ।
ਫੋਰਚੂਨਰ ਆ।
ਆ ਮਹਿੰਦੀਪੁਰ ਦਾ ਬੋਰਡ ਆ ਗਿਆ ਜੀ। ਪਿੰਡ 'ਚ ਐਂਟਰੀ ਹੋ ਗਈ, ਮੂਹਰੇ ਗੁਰਦੁਆਰਾ ਸਾਹਿਬ। ਇਹ ਸਾਡੇ ਪਿੰਡ ਦਾ ਜੀ, ਸਾਡੇ ਬਾਪੂ ਜੀ ਬੈਠੇ। ਸਤਿ ਸ਼੍ਰੀ ਅਕਾਲ ਜੀ। ਦੇਖੋ ਪਿੰਡ ਦਾ ਮਾਹੌਲ, ਬਾਹਰਲੇ ਪਾਸੇ, ਚੜ੍ਹਲਾ ਪਾਸਾ।
ਆ ਗਿਆ ਆਪਾ।
ਇਹ ਹੈ ਜੀ ਬਾਹਰੋਂ ਬਾਹਰ ਪਿੰਡ ਦੀ ਫਿਰਨੀ। ਇੱਧਰ ਵੀ ਸਾਰੇ ਪੇਂਡੂ ਮਾਹੌਲ ਦੇਖੋ। ਸਾਰਿਆਂ ਨੂੰ ਆਪਣੇ ਆਪਣੇ ਪਿੰਡ ਪਿਆਰੇ ਹੁੰਦੇ। ਸਾਡਾ ਪਿੰਡ ਮਹਿੰਦੀਪੁਰ ਵੀ ਬਹੁਤ ਪਿਆਰਾ ਹੈ। ਇਹ ਸਾਡੇ ਪਿੰਡ ਦੀਆਂ ਵੱਡੀਆਂ ਵੱਡੀਆਂ ਕੋਠੀਆਂ। ਲੋਕ ਸਾਰੇ ਬਾਹਰ ਰਹਿੰਦੇ ਸਾਡੇ ਪਿੰਡ ਦੇ, NRI ਵੀਰ। ਬੜੇ ਬੜੀਆਂ ਕੋਠੀਆਂ। ਆਹ ਰੇਹੜਾ ਦੇਖ ਲਓ ਜੀ ਸਾਡੇ ਪਿੰਡ ਦਾ।
ਜੀ ਫੇਰ ਬਲਰ ਵਾ।
ਉਹਨੂੰ ਦੱਬਿਆ ਨਹੀਂ ਲਾਲ ਨੂੰ?
ਦੱਬਿਆ।
ਪੱਠੇ ਲੈ ਕੇ ਆਏ ਜੀ।
ਆ ਗਏ ਜੀ ਆਪਣੇ ਘਰਾਂ ਕੋਲ। ਦੇਖ ਲਓ, ਪਸ਼ੂ ਬੱਝੇ ਹੋਏ ਪਿੰਡ ਦੇ। ਇਹ ਸਾਹਮਣੇ ਅੰਬੇਡਕਰ ਭਵਨ। ਲਓ ਜੀ, ਆਪਣੇ ਘਰ ਆ ਗਏ ਅਸੀਂ ਪੱਠੇ ਲੈ ਕੇ। ਇਹ ਸਾਡਾ ਬਾੜਾ, ਅੰਦਰ ਮੱਝਾਂ ਬੱਝੀਆਂ। ਲਾ ਦਿਓ ਜ਼ੋਰ।